ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਇੱਧਰ ਆਪਾਂ ਹੁਣ ਕੱਪੜੇ ਧੋ ਦਾਨੇ ਆ। ਬੇਟਾ ਆ ਗਿਆ ਸੀਗਾ ਤੇ ਹੁਣ ਉਹਦੇ ਮੈਂ ਕੱਪੜੇ ਧੋ ਦਾਂ। ਅੱਜ ਨਿਬੇੜ ਦਾਨੀ ਆ ਤੇ ਕੱਲ੍ਹ ਨੂੰ ਹੋਰ ਕੰਮ ਕਰਾਂਗੇ। ਇੱਧਰ ਮੈਂ ਕਰ ਲਿਆ ਦੁੱਧ ਗਰਮ ਤੇ ਦੁੱਧ ਗਰਮ ਕਰਕੇ ਤੇ ਇਹਦੇ ਵਿੱਚ ਪਾ ਲਿਆ ਇਹ ਆਪਾਂ ਦਹੀਂ। ਦਹੀਂ ਪਾ ਕੇ ਇਹਨੂੰ ਪਾੜਦੇ ਹਾਂ। ਘਰੇ ਪਨੀਰ ਬਣਾਉਣੇ ਆਪਾਂ ਤੇ ਟਾਟਰੀ ਤੋਂ ਬਿਨਾਂ ਘਰ ਦਾ ਦਹੀਂ। ਦੇਖੋ ਫਟ ਰਿਹਾ ਇਹ। ਮੈਂ ਨਾ ਇਹ ਬਣਾਇਆ ਸੀਗਾ ਜਿਹੜਾ ਲੱਸੀ ਰਿੜਕੀ ਸੀਗੀ, ਰਿੜਕ ਲੈਣੀ ਆ, ਉਹਦਾ ਪਨੀਰ ਬਣਾ ਲਿਆ ਸੀ ਤੇ ਮੈਂ ਉਹੀ ਪਾਇਆ, ਮੈਂ ਟਾਟਰੀ ਨਹੀਂ ਪਾਈ। ਇਹ ਦੇਖੋ ਫਟ ਰਿਹਾ। ਦੇਖਦੀ ਹਾਂ ਜੇ ਘੱਟ ਫਟਿਆ ਫਿਰ ਹੋਰ ਪਾ ਦੂੰਗੀ। ਤੇ ਲੋ ਜੀ, ਆਪਾਂ ਪਨੀਰ ਬਣਾਈਏ ਘਰ ਦਾ ਹੁਣ ਇੱਧਰ। ਤੇ ਫਟ ਰਿਹਾ, ਦੇਖੋ ਬਣ ਰਿਹਾ ਵਧੀਆ। ਚਲੋ ਹੋਰ ਲੋੜ ਨਹੀਂ ਪੈਂਦੀ, ਉਹਨੂੰ ਖਾਣ ਲਈ ਰੱਖ ਦਾਂਗੇ ਆਪਾਂ। ਇੰਨੇ ਇਹ ਬਣਾ ਤਾ, ਦੇਖੋ ਬਣ ਗਿਆ। ਚਮਚੇ ਨਾਲ ਦੇਖਦੀ ਸੀਗੀ ਮੈਂ। ਹੋ ਗਿਆ ਪਾਣੀ ਅਲੱਗ ਸਾਰਾ ਤੇ ਆਪਣਾ। ਤੇ ਮੈਂ ਨਾ ਟਾਟਰੀ ਘੱਟੇ ਪਾਉਣੀ ਆ ਤੇ ਜਾਂ ਦਹੀਂ ਹੋਵੇ ਮੈਂ ਦਹੀਂ ਪਾ ਲੈਣੀ ਹੁੰਦੀ ਆ, ਜਾਂ ਪਨੀਰ ਬਣਾਉਣੇ ਆਪਾਂ ਨਾ ਲੱਸੀ ਤੋਂ ਪਨੀਰ ਬਣਾ ਲੈਣੀ ਹੁੰਦੀ ਆ, ਖਾਣ ਲਈ ਬਣਾਉਣੇ ਆਪਾਂ, ਤੇ ਫਿਰ ਉਹ ਪਾ ਲੈਣੀ ਹੁੰਦੀ ਉਹਦੇ ਵਿੱਚ, ਵਧੀਆ ਬਣ ਜਾਂਦਾ। ਲਓ ਜੀ, ਇਹ ਮੈਂ ਕੱਪੜੇ 'ਚ ਪੁਣ ਲਿਆ, ਝਾਰਨੀ 'ਚ ਧਰ ਕੇ ਪੁਣ ਲਿਆ, ਪਾਣੀ ਨਿਕਲ ਗਿਆ ਤੇ ਇਹ ਰਹਿ ਗਿਆ ਪਨੀਰ। ਇਹਨੂੰ ਥਾਲ 'ਤੇ ਪਾ ਦੇਣੀ ਆ ਐਵੇਂ। ਪੋਣੇ 'ਚ ਪਾ ਲਿਆ ਮੈਂ, ਪੋਣੇ 'ਚ ਪਾ ਕੇ ਥੋੜ੍ਹਾ ਥੋੜ੍ਹਾ ਹਲੇ ਪਾਣੀ ਨਿਕਲਦਾ, ਪੂਰਾ ਨਹੀਂ ਨਿਚੜਿਆ। ਆਲੇ ਦੁਆਲੇ ਕਰਦਾ ਤੇ ਲੋ ਜੀ, ਸੈੱਟ ਕਰਦਾ ਆਲੇ ਦੁਆਲੇ ਸਾਰਾ। ਤੇ ਸੈੱਟ ਕਰਕੇ ਪੋਣੇ ਤੇ ਆਲੇ ਦੁਆਲੇ ਵੱਡਾ ਥਾਲ ਧਰ ਲਿਆ। ਪਹਿਲਾਂ ਮੈਂ ਛੋਟਾ ਧਰਿਆ ਸੀਗਾ, ਉਹਦੇ ਤੇ ਲੋਟ ਨਹੀਂ ਆਉਣਾ, ਫਿਰ ਮੈਂ ਵੱਡਾ ਧਰ ਲਿਆ। ਦੇਖੋ ਕਰਤਾ ਸੈੱਟ ਹੱਥਾਂ ਨਾਲ। ਹੱਥਾਂ ਨਾਲ ਸੈੱਟ ਕਰਕੇ ਹੁਣ ਮੈਂ ਪੋਣਾ ਉੱਪਰ ਕਰ ਦੇਣੀ ਇਹ, ਦੁਬਾਰੇ ਢੱਕ ਦੇਣੀ ਆ। ਤੇ ਢੱਕ ਕੇ ਨਾ ਇਹਨੂੰ ਚੰਗੀ ਤਰ੍ਹਾਂ ਪੋਣਾ ਪਹਿਲਾਂ ਮੈਂ ਧੋ ਲਿਆ ਸੀਗਾ, ਗਿੱਲਾ ਕਰ ਲਿਆ ਸੀਗਾ। ਤੇ ਗਿੱਲਾ ਕਰਕੇ ਧੋ ਕੇ ਹੁਣ ਇਹਨੂੰ ਆਪਾਂ ਧੋ ਕੇ ਸਮਾਰ ਕੇ ਤੇ ਇਹਦੇ ਵਿੱਚ ਪਾ ਲਿਆ ਸੀਗਾ। ਉੱਪਰ ਧਰਤਾ ਥਾਲ, ਐਵੇਂ ਮੁੱਧਾ ਤਾਂ ਲੋਟ ਨਹੀਂ ਆਉਣਾ, ਸਿੱਧਾ ਧਰਤਾ। ਤੇ ਹੁਣ ਬਾਲਟੀ 'ਚ ਪਾ ਲੈਣੀ ਆਪਾਂ ਪਾਣੀ ਤੇ ਪਾਣੀ ਪਾ ਕੇ ਇਹਦੇ ਉੱਤੇ ਧਰੂੰਗੀ। ਲਓ ਜੀ, ਆਪਾਂ ਪਾਣੀ ਪਾ ਕੇ ਧਰ ਦਈਏ।
ਤੇ ਲੋ ਜੀ, ਹੁਣ ਕਰਦੇ ਹਾਂ ਆਪਾਂ ਪੇਟੀ ਦਾ ਕੰਮ, ਇੱਧਰਲੇ ਕਮਰੇ ਚ ਲਾਉਂਦੇ ਹਾਂ, ਦੇਖਦੇ ਹਾਂ ਕਾਮਯਾਬ ਹੁੰਦੇ ਹਾਂ ਕਿ ਨਾ। ਲੋ ਜੀ, ਸਿੱਧੀ ਹੀ ਕਰ ਲਈ ਆ, ਹੁਣ ਦੇਖਦੇ ਹਾਂ ਆਪਾਂ। ਉਹ ਕੁੰਡੇ ਕਰਕੇ ਘੁੰਮਦੀ ਆ।
ਹੋਰ ਤਾਂ ਥੋੜੀ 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 ਤੇ ਸੀ ਸੀ। ਬਸ ਬਸ ਬਸ। ਛੱਡ ਦੇ ਥੋੜੀ, ਇੱਕ ਰਸ ਨਾ ਮਾਰੀ ਗੱਲ। ਇੱਕ ਮਿੰਟ, ਹੌਲੀ ਹੌਲੀ ਹੌਲੀ। ਇਹਦੇ ਨਾਲ ਹੌਲੀ ਹੋਰ ਇਹ ਤਾਂ ਤੂੰ ਥੋੜੀ ਕਰ ਲੈ ਤੱਕ। ਬਸ, ਖੜੇ ਖੜੇ ਹੌਲੀ ਹੌਲੀ। ਪਾਰਲੀ ਸਾਈਡ ਤੋਂ ਉੱਧਰ ਖਿੱਚ ਦੇ।
ਕਿੱਧਰ ਖਿੱਚਾਂ?
ਬਸ ਤੂੰ ਕਰ। ਇੱਧਰ ਆ।
ਉੱਧਰ ਤਾਂ ਕਿੰਨੀ ਜਗ੍ਹਾ ਹੋਈ ਹੈ।
ਜਗ੍ਹਾ ਨਹੀਂ ਜੇ ਹੋਊ ਤਾਂ ਹੀ ਹੋਊ।
ਨਾ, ਇਹਨੂੰ ਮੂਹਰੇ ਨੂੰ ਕਰ ਲਾ, ਮੈਂ ਕਹਿੰਦੀ ਉੱਧਰ ਕੁੰਡਾ ਅੜਦਾ। ਮੂਹਰੇ ਨੂੰ ਤਾਂ ਕਰ।
ਐ ਮੂਹਰੇ ਨਹੀਂ ਗੱਲ ਸੁਣ।
ਕੀ ਕਰਾਂ? ਆਹ ਕੁੰਡਾ ਮਿਲਾ ਦੇ ਉੱਪਰਲਾ।
ਇੱਧਰ ਕੋਈ ਤੂੰ ਮਾੜਾ ਜਿਹਾ ਉੱਥੋਂ ਪਾ ਥੱਲੋਂ ਖਿੱਚ ਇੱਧਰ ਨੂੰ। ਮੈਂ ਤਾਂ ਕੋਈ ਪਿੱਛੇ ਨਹੀਂ ਖਿੱਚੀ।
ਕਿੱਧਰ ਖਿੱਚਾਂ?
ਐ ਖਿੱਚ ਮਾਰ।
ਆਏ ਨੂੰ?
ਹਾਂ, ਥੋੜਾ ਥੋੜਾ ਇੱਕ ਤੱਕ ਧੱਕਾ ਨਾ ਮਾਰ। ਥੱਲੋਂ ਖਿੱਚੇ ਹੋਏ ਬਹਿ ਕੇ। ਖੜ ਜਾ, ਖੜ ਜਾ, ਬਸ ਬਸ ਬਸ।
ਉੱਪਰ ਲੱਗਦੀ ਆ ਨਾਲ, ਉੱਪਰ ਤਾਂ ਜਗ੍ਹਾ ਵਾਧੂ ਹੈ।
ਜਗ੍ਹਾ ਨਹੀਂ ਹੈ, ਝੂਠ ਮਾਰਦਾ, ਥੱਲੋਂ ਖਿੱਚਿਆ ਜਾਊ ਬਹਿ ਕੇ। ਇੱਕ ਮਿੰਟ ਖੜ ਜਾ, ਪੂਰੇ।
ਲੈ।
ਹੋਰ ਬਸ ਬਸ ਬਸ।
ਹੁਣ ਇੱਥੇ ਰੋਕ ਕੇ ਰੱਖੂਗਾ।
ਬਚਾ ਕੇ, ਉੱਪਰ ਕੋਰ ਵਿੱਚ ਵੱਜਦਾ, ਉੱਪਰ ਥੱਲੇ ਵੱਜਦਾ।
ਹੋਰ ਸਾਰੇ ਪਾਸੇ।
ਇੱਥੇ ਆਹ ਪਰਨਾ ਸਿੱਟ ਲਾ, ਆਹ ਕੱਪੜਾ ਸਿੱਟ ਲਾ, ਦੇ ਕੱਪੜਾ ਪਿਆ।
ਕਿੱਥੇ?
ਆਹ ਦੇ ਅੰਦਰ ਟੰਗਿਆ ਵਾ ਕੁੰਡੇ 'ਚ, ਜਿੱਥੇ ਕੋਰ ਤੇ।
ਇਹ ਤਾਂ ਉਹ ਹੈ ਯਾਰ, ਉਧਰੋਂ ਪਰਨਾ ਦੇ ਦੇ।
ਫੇਰ ਕੀ ਹੁੰਦਾ ਇਹਨੂੰ, ਸਾਫ ਨੂੰ ਕੀ ਹੁੰਦਾ?
ਇਹ ਤਾਂ ਵੀਰੇ ਦੇ ਉੱਤੇ ਪਾਉ।
ਨਹੀਂ, ਬਸੀਤ ਤੇ ਵਾਲਾ ਨਹੀਂ, ਇਹ ਤਾਂ ਉਹ ਨੇ ਦੂਰਾ ਕਰਕੇ ਧਰ ਲਾ, ਦੂਰਾ ਤੀਰਾ।
ਧਰ ਦੇ ਮੈਂ ਫੜ ਲਿਆ।
ਫੜ ਕੇ ਰੱਖ ਲੈ। ਪਾਣੀ ਲੈ ਲਾ ਦੇ।
ਹੁਣ ਨਾਲ ਤਾਂ ਲੱਗਿਆ ਹੋਣਗੇ ਬਸ। ਤੇ ਉਹ ਖਾਸ ਕਰਕੇ ਪਿੱਛੇ ਨਾ ਉੱਠੇ, ਚੰਗਾ।
ਓਕਣ ਸਿਰੇ ਲਾ ਜਾਂਦੀ, ਓਕਣ ਆ ਜਾਂਦੀ ਜਿਵੇਂ ਮੈਂ ਕਹਿੰਦੀ ਤੀ ਇਹਨੂੰ ਆਏ। ਆਈ ਨੂੰ ਦੇਖੀ, ਆਹ ਟੰਗਾ ਇੱਧਰ ਕਰਕੇ ਆਏ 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 ਵਗ ਜਾਂਦੀ ਉੱਪਰ ਦਾ ਜਾ।
ਆਹ ਕੁੰਡੇ ਫਸਣਗੇ ਫਿਰ।
ਕੁੰਡੇ ਇੱਧਰ ਨੂੰ ਕਰ ਲੂੰ, ਆਏ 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 ਕਹਿੰਦੀ, ਆਏ ਆ ਜਾਂਦੀ ਆਏ।
ਆਏ ਨਾ ਆ ਜਾਂਦੀ ਕੁੰਡੇ ਫਿਰ ਉਰੇ ਚ ਫਸਣਗੇ ਬਾਹਰ ਚ।
ਆਹ ਪੈਰ ਤਾਂ ਇੱਧਰ ਆ ਜਾਂਦੇ।
ਕਿੱਧਰ?
ਹੁਣ ਵੀ ਤਾਂ ਕੁੰਡੇ ਆਉਂਦੇ ਨਹੀਂ, ਆਏ ਕਿਵੇਂ ਆ ਜੂਗੀ? ਓਕਣ ਆ ਜਾਂਦੀ।
ਪੈਰ ਕਿੱਧਰ ਗਏ ਨੂੰ?
ਪੈਰ ਇੱਧਰ ਨੂੰ ਕਰਕੇ ਆਏ ਲਾ ਲਾ ਮੂਹਰੇ ਨੂੰ ਝੱਕ।
ਐ ਤੇਰੇ ਨਹੀਂ ਜਾਂਦਾ, ਉਧਰੋਂ ਮੈਂ ਜਾਂਦਾ। ਖੜ ਜਾ ਬਸ, ਖੜ ਜਾ, ਖੜ ਜਾ।
ਲਓ ਜੀ ਵਾਹਿਗੁਰੂ ਜੀ, ਪੇਟੀ ਤੇ ਤਾਂ ਜ਼ੋਰ ਲੱਗ ਗਿਆ ਆਪਣਾ ਜਿਹੜਾ ਲੱਗਣਾ ਸੀਗਾ। ਹੁਣ ਆਪਾਂ ਪਨੀਰ ਕੱਟ ਲੈਂਦੀ ਹਾਂ ਮੈਂ ਨਰਮ ਨਰਮੇ, ਨਹੀਂ ਫਿਰ ਜ਼ਿਆਦਾ ਸੁੱਕ ਲਾਂਦਾ। ਅਤੇ ਲਓ ਜੀ, ਹੁਣ ਪਨੀਰ ਕੱਟਦੀ ਹਾਂ ਅਤੇ ਵਧੀਆ ਜੰਮ ਗਿਆ। ਪੰਗੇ ਲੈ ਆਏ ਮੈਂ ਮਸ਼ੀਨ ਉਹਦੇ ਨਾਲ ਤਾਂ ਪੇਟੀ ਨਾਲ ਐਂ ਸੀਗਾ ਵੀ ਅੰਦਰ ਲਾ ਦਈਏ, ਜੇ ਅੰਦਰ ਲੱਗ ਜਾਂਦੀ ਫਿਰ ਸਮਾਨ ਧਰਿਆ ਜਾਂਦਾ। ਮੇਰਾ ਸਾਰਾ ਸਮਾਨ ਕੱਢਿਆ ਪਿਆ ਦੋਨੇ ਪੇਟੀਆਂ ਦਾ, ਅਤੇ ਉਹ ਫਿਰ ਨਹੀਂ ਅੰਦਰਲੇ ਕਮਰੇ 'ਚ ਲਾਵਾਂਗੇ, ਉਹ ਕੱਢਾਂਗੇ, ਉਹ ਕੱਢਾਂਗੇ ਦੀਵਾਲੀ ਤੋਂ ਬਾਅਦ। ਰੰਗ ਵਾਲੇ ਕਹਿੰਦੇ ਹਲੇ 2 ਦਿਨ ਵੇਲ ਨਹੀਂ ਸਾਡਾ, ਦੀਵਾਲੀ ਤੋਂ ਬਾਅਦ ਕਰਾਂਗੇ ਰੰਗ ਅਸੀਂ। ਫਿਰ ਉਹ ਉੱਥੋਂ ਕੱਢ ਕੇ ਇਹਨੂੰ ਅੰਦਰ ਲਗਾ ਦਾਂਗੇ, ਸਮਾਨ ਇਹਦਾ ਪਾ ਦਾਂਗੇ ਇਹਦੇ ਵਿੱਚ, ਅਤੇ ਉਹ ਦੂਜਾ ਫਿਰ ਬਾਹਰ ਪਿਆ ਰਹੂਗਾ, ਦੇਖੀ ਜਾਊਗੀ ਕਦੋਂ। ਲੈ ਇੱਧਰ ਮਾਣੋ ਫੇਰ ਆ ਗਈ, ਹੁਣ ਇਹਨੂੰ ਰੋਟੀ ਪਾ ਦਾਂ ਹਨਾ। ਇਹ ਤਾਂ ਹੁਣ ਉੱਪਰ ਹੀ ਆ ਜਾਂਦੀ ਆ, ਟਾਕੀ 'ਚ ਬਹਿ ਜਾਂਦੀ ਆ, ਜੇ ਖੋਲ੍ਹੀ ਹੋਵੇ ਅੰਦਰ ਹੀ ਆ ਜਾਵੇ, ਇਹਦਾ ਪਤਾ ਨਹੀਂ।